ਕੱਦ ਕਾਠ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਤੇ ਲੇਵਾ ਲੂਵਾ। ਜੱਗੀ ਬਾਈ, ਕਿੰਨੇ ਕੁ ਦਿਨ ਰਹਿੰਦੇ ਇਹਦੇ?
ਇਹਦੇ 10 ਦਿਨ ਪਏ ਆ ਬਾਈ ਹਜੇ।
10 ਦਿਨ ਪਏ ਭਰਾ।
ਹਾਂ, ਦੁੱਧ 20 ਕਿਲੋ ਦਿੱਤਾ ਹੋਇਆ ਪਲੂਣ ਦਾ।
ਹਾਂਜੀ।
ਵੱਡੀ ਬੁੱਢੀ ਬਹੁਤ ਜ਼ਿਆਦੇ ਆ।
ਠੀਕ ਹੈ ਜੀ।
ਐ ਮੰਨ ਲਓ ਵੀ ਟੌਪ ਕਲਾਸ ਹੀ ਆ, ਲੇਵੇ ਲੂਵੇ ਦੀ ਹਰ ਇੱਕ ਚੀਜ਼।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ ਹੀ। ਬਾਈ ਕੋਲ ਟੌਪ ਕੁਆਲਿਟੀ ਦੀਆਂ ਮੱਝਾਂ ਤੇ ਗਾਵਾਂ, ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਦਾ।
ਹਾਂਜੀ।
ਮੋਬਾਈਲ ਨੰਬਰ 98153 69107 ਜੀ।
ਠੀਕ ਹੈ ਜੀ।
ਬਾਕੀ ਇਹ ਜਿਹੜੀ ਵੀਡੀਓ ਬਣਾਉਣ ਦਾ ਮਕਸਦ ਆਪਾਂ ਸਾਰਿਆਂ ਨੂੰ ਪਹਿਲਾਂ ਇੱਕ ਤੁਹਾਨੂੰ ਦੱਸਦੇ ਆ ਮੇਰੇ ਭੈਣ ਨੂੰ ਭਰਾ ਨੂੰ।
ਹਾਂਜੀ।
ਆਪਾਂ ਇਹ ਜਿਹੜਾ ਮਾਲ ਹੈਗਾ, ਇਹ 16 ਤਰੀਕ ਨੂੰ ਮਾਲ ਵੇਚਾਂਗੇ ਬਾਈ।
ਹਾਂਜੀ, ਠੀਕ ਆ।
10ਵਾਂ ਮਹੀਨਾ।
ਹਾਂਜੀ।
16 ਤਰੀਕ।
ਠੀਕ ਆ।
ਠੀਕ ਆ ਜੀ।
ਹਾਂਜੀ।
ਕਿਉਂਕਿ 2 ਦਿਨ ਮੈਨੂੰ ਕੰਮ ਆ, ਆਪਾਂ ਤਾਂ ਵੈਸੇ ਤਾਂ ਆਪਣੇ ਕੋਲੇ ਮਾਲ ਰੋਜ਼ ਹੀ ਵਿਕਰੀ ਵਾਲਾ ਹੁੰਦਾ ਹੈਗਾ, ਆਪਾਂ ਕੋਈ ਇੱਕ ਦਿਨ ਨਹੀਂ ਵੇਚਦੇ।
ਠੀਕ ਆ।
2 ਦਿਨ ਸਾਡੇ ਕੋਈ ਪ੍ਰੋਗਰਾਮ ਆਗਾ।
ਹਾਂਜੀ।
ਉਸ ਕਰਕੇ ਆਪਾਂ ਇਹ ਸਾਰਾ ਮਾਲ 16 ਤਰੀਕ ਨੂੰ ਸੇਲ ਕਰਾਂਗੇ।
ਠੀਕ ਹੈ ਜੀ।
ਅੱਜ ਆਪਾਂ ਡਿਟੇਲ ਸਾਂਝੀ ਕਰ ਦਿੰਦੇ ਹਾਂ ਕੱਲੀ ਕੱਲੀ ਦੀ।
ਠੀਕ ਹੈ ਜੀ।
ਜਿਵੇਂ ਆਹ ਝੋਟੀ ਆ, ਤਾਜੀ ਸੂਈ ਹੋਈ ਆ ਬਾਈ।
ਹਾਂਜੀ।
11-12 ਕਿਲੋ ਬੌਹਲੀ ਤਿਆਰ ਆ, ਮਗਰ ਕੱਟੀ ਆ ਇਹਦੇ।
ਹਾਂਜੀ। ਲਓ ਭਰਾ।
ਬਾਕੀ ਮੁੱਲ ਜਿਹੜੇ ਭਾਅ ਹੋਣਗੇ, ਉਹ ਸਾਰੇ ਫੋਨ ਤੇ ਹੋ ਜਾਣਗੇ।
ਹਾਂਜੀ, ਠੀਕ ਹੈ ਜੀ।
ਬਾਕੀ 16 ਤਰੀਕ ਨੂੰ ਕੋਈ ਵੀ ਵੀਰ 7 ਵਜੇ ਤੋਂ ਬਾਅਦ ਜਦੋਂ ਮਰਜ਼ੀ, 6:30, 5, 6 ਵਜੇ ਜਦੋਂ ਮਰਜ਼ੀ ਆ ਸਕਦਾ ਹੈਗਾ।
ਹਾਂਜੀ, ਟੋਟਲ ਨਗ ਕਿੰਨੇ ਵੀਰੇ ਆਪਣੇ ਕੋਲ ਅੱਜ?
ਨਗ ਆਪਣੇ ਕੋਲੇ ਐ ਮੰਨੋ ਜੀ 14 ਨਗ ਨੇ ਬਾਈ, 10 ਗਾਵਾਂ ਨੇ, 4 ਮੱਝਾਂ ਨੇ।
ਠੀਕ ਹੈ ਜੀ। ਮੋਟਾ ਮੋਟਾ ਦੱਸ ਦਿੰਦੇ ਰੇਟ ਮਾੜਾ, ਕੀ ਅਗਲੇ ਫਿੱਟ ਆ ਜਾਂਦਾ ਜੀ।
ਰੇਟ ਬਾਈ ਜਿਹੜੇ ਮੱਝਾਂ ਦੇ ਰੇਟ ਹੋਣਗੇ ਵੀਰੇ, ਉਹ 95 ਤੋਂ ਲੈ ਕੇ 120 ਤੱਕ ਰਹਿਣਗੇ।
ਹਾਂਜੀ। ਹਾਂਜੀ।
ਜਿਹੜੇ ਗਾਵਾਂ ਦੇ ਰੇਟ ਨੇ ਉਹ 60,000 ਤੋਂ ਲੈ ਕੇ 1.25 ਲੱਖ ਤੱਕ ਰਹਿਣਗੇ।
ਹਾਂਜੀ। ਠੀਕ ਆ। ਤੇ ਦੂਜੀ ਦਾ ਮਾੜੀ ਜਾਣਕਾਰੀ ਦੇ ਦਿਓ ਮਾੜੀ, ਦੂਜੀ ਮੱਝ ਜਿਹੜੀ ਚੱਲ ਰਹੀ।
ਹਾਂ, ਇਹ ਵੀ ਤਾਜੀ ਸੂਈ ਆ ਵੀਰੇ।
ਹਾਂਜੀ।
10-11 ਕਿਲੋ ਬੌਹਲੀ ਇਹਦੇ ਥੱਲੇ ਆ, ਕੱਟੀ ਇਹਦੇ ਮਗਰ ਹੈਗੀ।
ਠੀਕ ਹੈ ਜੀ।
ਇਹ ਤਿੰਨਾਂ ਮਗਰ ਕੱਟੀਆਂ ਹੀ ਨੇ, ਇਹਦੇ ਥੱਲੇ 9 ਕਿਲੋ ਦੁੱਧ ਬਿਲਕੁਲ ਤਿਆਰ ਆ।
ਹਾਂਜੀ।
ਅੱਜ 6 ਦਿਨ ਸੂਈ ਨੂੰ ਹੋਇਆ ਬਾਈ।
ਠੀਕ ਹੈ ਜੀ। ਹਾਂਜੀ ਬਾਈ, ਅਗਲੀ।
ਇਹਦੇ ਨਾਲ ਦੀ ਝੋਟੀ ਆ ਵੀਰੇ, 13 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਦੂਜਾ ਸੂਆ ਗਈ।
ਹਾਂਜੀ।
ਸੂਣ ਵਾਲੀ ਕੱਟੀ ਆ, ਬਹੁਤ ਚੰਗੀ।
ਠੀਕ ਹੈ ਜੀ।
ਲੇਵੇ ਲੂਵੇ ਦੀ ਬਹੁਤ ਸੋਹਣੀ ਆ, ਫਿਟਿੰਗ ਵਗੈਰਾ ਬਹੁਤ ਜ਼ਿਆਦਾ ਚੰਗੀ ਹੈਗੀ।
ਠੀਕ ਹੈ ਜੀ। ਲੋ ਭਰਾ, ਮੋਟਾ ਮੋਟਾ ਦਿਖਾਈ ਜਾਂਦੇ ਤੁਹਾਨੂੰ ਆਪਾਂ। ਹਾਂਜੀ, ਗਾਂ ਦੀ ਦੱਸੋ ਜੀ ਜਾਣਕਾਰੀ ਵੱਡੀ ਗਾਂ।
ਇਹ ਵੀਰੇ ਚਾਰ ਦੰਦ ਵੱਛੀ ਆ।
ਹਾਂਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਸਾਫ ਸੁਥਰੀ ਬਹੁਤ ਆ, ਵੱਡੀ ਬੁੱਢੀ ਬਹੁਤ ਜ਼ਿਆਦਾ ਹੈਗੀ।
ਠੀਕ ਹੈ ਜੀ।
ਬਾਕੀ ਆਪਾਂ ਤੋਰ ਕੇ ਵੀ ਦਿਖਾ ਦਿੰਦੇ ਆ ਵੱਛੀ ਇਹ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਲੋ ਜੀ।
ਟੌਪ ਕੁਆਲਿਟੀ ਆ ਜਮਾ।
ਹਾਂਜੀ। ਲੋ ਜੀ। ਕੱਦ ਕਾਠ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਤੇ ਲੇਵਾ ਲੂਵਾ। ਜੱਗੀ ਬਾਈ, ਕਿੰਨੇ ਕੁ ਦਿਨ ਰਹਿੰਦੇ ਇਹਦੇ?
ਇਹਦੇ 10 ਦਿਨ ਪਏ ਆ ਬਾਈ ਹਜੇ।
10 ਦਿਨ ਪਏ ਭਰਾ। ਠੀਕ ਹੈ।
ਹਾਂ।
ਲੋ ਜੀ, ਲੇਵਾ ਫਾੜੀ ਵਾਲਾ ਕਰਮਾਂ ਵਾਲੀ ਦਾ। ਲੋ ਜੀ, ਚੈੱਕ ਕਰ ਸਕਦੇ ਭਰਾ।
ਜੱਗੀ ਬਾਈ ਦਾ ਰੇਟ?
ਰੇਟ ਫੋਨ ਤੇ ਹੀ ਹੋ ਜਾਣਗੇ ਬਾਈ ਸਾਰੀਆਂ ਦੇ।
ਠੀਕ ਆ।
ਹਾਂ।
ਠੀਕ ਆ, ਹਾਂਜੀ।
ਜਿਵੇਂ ਆਹ ਵੱਛੀ ਆ ਬਾਈ, ਇਹ ਫਾਰਮ ਚੋਂ ਆਈ ਹੈ, ਥੋੜੀ ਜਿਹੀ ਭੱਜਦੀ ਆ ਬਾਹਰ ਨੂੰ ਵੱਛੀ ਇਹ।
ਹਾਂਜੀ।
ਐ ਮੰਨ ਲਓ ਵੀ ਜਿਹੜੇ ਫਾਰਮ ਚੋਂ ਇਹ ਵੱਛੀ ਆਈ ਆ, ਸੀਮਨ ਵਗੈਰਾ ਦੀ, ਜਿਹੜੇ ਸੀਮਨ ਦੀ ਆਪ ਆ, ਸਾਰਾ ਆਨਲਾਈਨ ਡਾਟਾ ਮਿਲ ਜੂਗਾ ਇਹਦਾ।
ਹਾਂਜੀ। ਠੀਕ ਆ।
35 ਕਿਲੋ ਤੋਂ ਪਲੂਣ ਵੱਛੀ ਸਟਾਰਟ ਹੋਊਗੀ ਵੀਰੇ, ਵੱਡੀ ਬੁੱਢੀ ਬਹੁਤ ਜ਼ਿਆਦਾ ਚੰਗੀ ਵੱਛੀ ਆ।
ਠੀਕ ਹੈ ਜੀ।
ਦੋ ਦੰਦ ਦਾ ਮੂੰਹ।
ਲੋ ਭਰਾ, ਹਾਂ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੀ ਆ। ਠੀਕ ਹੈ ਜੀ। ਹਾਂਜੀ, ਇੱਕ ਨੰਬਰ ਵੈੜ ਦੱਸੋ ਜੀ।
ਹਾਂ ਬਾਈ ਜੀ, ਦੂਜਾ ਸੂਆ ਹੀ ਇਹ ਸੂੰਦੀ ਆ।
ਹਾਂਜੀ।
ਦੁੱਧ 24 ਕਿਲੋ ਪਲੂਣ ਦਾ ਦਿੱਤਾ ਹੋਇਆਗਾ।
ਹਾਂਜੀ।
ਬਾਕੀ ਬੋਡੀ weight ਦੇਖ ਲਓ, ਬਹੁਤ ਚੰਗਾ ਹੈਗਾ, ਲੈਗ ਸਕੋਰ ਦੀ ਵੀ ਬਹੁਤ ਸਾਫ਼ ਹੈਗੀ।
ਹਾਂਜੀ।
ਕੁਆਲਿਟੀ ਬਹੁਤ ਜ਼ਿਆਦਾ, ਬਰੀਡ ਬਰੂਡ ਬਹੁਤ ਚੰਗੀ ਆ ਵੈੜ ਦੀ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਬਾਕੀ ਜੱਗੀ ਇਹਦੇ?
ਇਹਦਾ ਹਫਤਾ ਬਾਕੀ ਆ ਵੀਰੇ।
ਇੱਕ ਹਫਤਾ ਬਾਕੀ ਹੈ ਭਰਾ ਇਹਦਾ, ਚੈੱਕ ਕਰ ਸਕਦੇ ਹੋ।
ਹਾਂ ਜੀ।
ਠੀਕ ਹੈ ਜੀ। ਲਓ ਜੀ।
ਵੈਸੇ ਕੋਈ ਇਹ ਗੱਲ ਨਹੀਂ ਹੈਗੀ ਵੀ ਆਪਾਂ ਕੋਈ ਵੀਡੀਓ ਕੋਈ ਨਵਾਂ ਟ੍ਰੈਂਡ ਨਾਲ ਬਣਾ ਰਹੇ ਆ ਇਹ।
ਹਾਂਜੀ।
ਉਹ ਤਾਂ ਸਿਰਫ ਆਪਾਂ ਨੂੰ 2 ਦਿਨ ਕੋਈ ਕੰਮ ਆਗਾ।
ਠੀਕ ਆ।
ਆਏ ਆ ਵੀ ਜਦੋਂ ਕਿਸੇ ਫੰਕਸ਼ਨ 'ਚ ਗਏ ਹੁੰਨੇ ਆ, ਉੱਥੇ ਫੋਨ ਨਾ ਚੱਕਿਆ ਜਾਵੇ, ਅਗਲਾ ਪਰੇਸ਼ਾਨ ਹੁੰਦਾ ਹਨਾ।
ਪਰੇਸ਼ਾਨ ਹੁੰਦਾ, ਹਾਂ।
16 ਤਰੀਕ ਨੂੰ ਚਾਹੇ ਕੋਈ ਵੀਰ ਕੋਲੇ ਆ ਜੇ, ਚਾਹੇ ਫੋਨ ਲਾ ਲੇ।
ਠੀਕ ਆ। ਠੀਕ ਆ, ਵੀ ਆ ਕੇ ਚੈੱਕ ਕਰ ਹੀ ਸਕਦਾ ਇੱਥੇ ਵੀ ਆ ਕੇ ਤਸੱਲੀ ਕਰ ਸਕਦਾ।
ਹਾਂ, ਉਹਨੇ ਆ ਕੇ ਵੀ ਬਾਈ ਚੈੱਕ ਕਰ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ।
ਆਪਾਂ ਨੂੰ ਇਹ ਨਹੀਂ ਵੀ ਆਨਲਾਈਨ ਹੀ, ਕਿਉਂਕਿ 7, 7:30 ਵਜੇ ਆਪਾਂ ਮਾਲ ਵੇਚਣ ਲੱਗ ਜਾਂਦੇ ਹੈਗੇ।
ਠੀਕ ਹੈ ਜੀ। ਠੀਕ ਆ।
ਵੈਸੇ ਤਾਂ ਆਪਣੇ ਕੋਲੇ ਹਰ ਸੋਮਵਾਰ ਨੂੰ ਮਾਲ ਆਉਂਦਾ ਹੈਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂ, 2 ਨੰਬਰ।
2 ਨੰਬਰ ਬਾਈ ਜਰਸੀ ਦਾ ਕ੍ਰਾਸ ਹੈਗੀ, HF ਨਾਲ ਜਰਸੀ ਕ੍ਰਾਸ ਆ।
ਹਾਂਜੀ। ਹਾਂਜੀ।
ਦੁੱਧ 20 ਕਿਲੋ ਦਿੱਤਾ ਹੋਇਆ ਪਲੂਣ ਦਾ।
ਹਾਂਜੀ।
ਵੱਡੀ ਬੁੱਢੀ ਬਹੁਤ ਜ਼ਿਆਦੇ ਆ।
ਠੀਕ ਹੈ ਜੀ। ਲਓ।
ਐ ਮੰਨ ਲਓ ਵੀ ਟੌਪ ਕਲਾਸ ਹੀ ਆ, ਲੇਵੇ ਲੂਵੇ ਦੀ ਹਰ ਇੱਕ ਚੀਜ਼ ਦੀ ਪੂਰਾ ਸਿਰਾ ਹੀ ਹੈਗੀ।
ਹਾਂਜੀ। ਠੀਕ ਹੈ ਜੀ। ਲੋ ਭਰਾ, ਇਹਦੇ ਕਿੰਨੇ ਦਿਨ ਦੱਸਿਆ ਜੀ ਬਾਕੀ?
ਇਹਦਾ ਵੀ ਹਫਤਾ ਬਾਕੀ ਹੈ ਬਾਈ ਜੀ।
ਇਹਦਾ ਹਫਤਾ ਬਾਕੀ ਭਰਾ, ਦੇਖਿਓ ਭਰਾ। ਲਓ ਜੀ। ਠੀਕ ਹੈ ਜੀ।
ਇਹ ਜਰਸੀ ਵੱਛੀ ਤੜਕੇ ਸੂਈ ਆ।
ਹਾਂਜੀ।
ਬਣੂ ਬਣੂ ਕੀ ਬਹੁਤ ਜ਼ਿਆਦਾ ਚੰਗੀ ਆ, ਦੇਖੋ ਥਣ ਲੈਣ ਜੀ।
ਇਹ ਪਲੂਣੀ ਹੈ ਬਾਈ ਇਹ?
ਹਾਂ ਨਹੀਂ, ਇਹ ਦੂਜਾ ਸੂਆ ਸੂਈ ਆ, ਇਹ ਕੱਚੀ ਸੂਈ ਵਹਿੜ ਹੈਗੀ ਆ, ਦੇਖੋ ਲੈ।
ਪਲੂਣੀ ਸੂਈ ਆ? ਠੀਕ ਹੈ। ਠੀਕ ਆ।
ਲੇਵੇ ਤਾਂ ਮੈਨੂੰ ਫੱਟ ਲਾ ਦੂਗੀ ਲੇਵੇ ਵਾਲੇ ਦੀ।
ਬੱਚਾ ਕੀ ਮਗਰ ਇਹਦੇ?
ਵੱਛੀ ਨੂੰ ਜਨਮ ਦਿੱਤਾ ਜੀ।
ਬੱਸੀ। ਹਾਂਜੀ।
ਇਹ ਕੱਲ ਦੀ ਸੂਈ ਹੋਈ ਆ, ਬਲੈਕ ਕਲਰ ਵਹਿੜ ਜੀ।
4 ਨੰਬਰ। ਹਾਂਜੀ।
ਦੁੱਧ 13-14 ਕਿਲੋ ਬੌਹਲੀ ਹੋਊਗੀ ਇਸ ਵੇਲੇ।
ਹਾਂਜੀ।
ਐ ਮੰਨੋ ਜੀ ਤੁਹਾਨੂੰ ਆਪਾਂ ਪਰਸੋਂ ਤੱਕ ਵੇਚਣੀਆਂ ਨੇ, 2-3 ਕਿਲੋ ਹੋਰ ਵੱਟਾ ਪਾ ਜੂਗੀ।
ਠੀਕ ਆ।
ਬਾਕੀ ਭਾਅ ਵੀ ਇਹਦਾ ਜਾਇਜ਼ ਹੋਊਗਾ, ਵੱਛੀ ਮੰਗ ਰਿਹਾ ਇਹਦੇ।
ਇਹਦਾ ਭਾਅ 80 ਤੋਂ ਜੀ ਮਾੜਾ ਜਿਹਾ।
ਹਾਂ ਬਾਈ ਜੀ, ਇਹਦਾ 65,000 ਰੁਪਏ ਮੁੱਲ ਰਹੂਗਾ।
65,000, ਮਗਰ ਬੱਸੀ ਆ।
ਹਾਂ ਜੀ।
5 ਨੰਬਰ।
ਆਹ ਵਹਿੜ ਜੇ ਆਪਣੇ ਕੋਲੇ ਬਾਈ 2-4 ਦਿਨ ਖੜੀ ਰਹਿ ਗਈ ਤਾਂ ਆਪਾਂ 24 ਕਿਲੋ ਦੁੱਧ ਨੂੰ ਪਾ ਕੇ ਦੇ ਦਾਂਗੇ।
ਹਾਂਜੀ।
ਹੁਣ ਇਹ ਮੰਨ ਲਓ ਵੀ ਇਹਦੇ 16-17 ਕਿਲੋ ਬੌਹਲੀ ਆ।
ਠੀਕ ਆ।
ਤੇ ਬੱਚਾ ਕੀ ਬਈ ਇਹਦੇ ਮਗਰ?
ਵੱਛੀ ਜੀ, ਸਾਰੀਆਂ ਮਗਰ ਵੱਛੀਆਂ ਹੀ ਨੇ ਬਈ।
ਠੀਕ ਆ, ਠੀਕ ਆ।
ਜਿੰਨੀਆਂ ਸੂਈਆਂ ਵੀਆਂ ਗਾਈਆਂ ਆਪਣੇ ਕੋਲ, ਸਾਰੀਆਂ ਮਗਰ ਵੱਛੀਆਂ ਨੇ।
ਠੀਕ ਆ।
ਕੱਲੀ ਆਹ ਵੈੜ ਮਗਰ ਵੱਛਾ ਹੈਗਾ।
ਹਾਂਜੀ। ਹਾਂਜੀ।
ਇਹਦੇ ਥੱਲੇ 16 ਕਿਲੋ ਬੌਹਲੀ ਜਮਾ ਤਿਆਰ ਆ।
ਠੀਕ ਆ।
ਕੋਈ ਵੀ ਵੀਰ ਚਾਰ ਡੰਗ ਚੋ ਕੇ ਲਿਜਾ ਸਕਦਾ।
ਹਾਂਜੀ।
ਬਾਕੀ ਕੋਈ ਆਪਣਾ ਇੱਕ ਦਿਨ ਕੋਈ ਨਹੀਂ ਹੁੰਦਾ ਮਾਲ ਵੇਚਣ ਦਾ।
ਹਾਂਜੀ।
ਆਪਣੇ ਕੋਲ ਰੂਟੀਨ 'ਚ ਹੀ ਮਾਲ ਹੁੰਦਾ ਹੈਗਾ।
ਹਾਂਜੀ ਹਾਂਜੀ।
ਬਾਕੀ ਜਿਹੜਾ ਇਹ ਮਾਲ ਆ, ਇਹ ਆਪਾਂ 16 ਤਰੀਕ ਨੂੰ ਹੀ ਵੇਚਾਂਗੇ ਵੀਰੇ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਨੇ ਸਾਰੀ ਜਾਣਕਾਰੀ ਦੇ ਦਿੱਤੀ ਤੁਹਾਨੂੰ, ਠੀਕ ਹੈ ਨਾ, ਰੇਟ ਫੋਨ ਤੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.